ਲੋਕ ਸਭਾ ਦੇ ਚੁਣਾਵਾਂ ਨੂੰ ਲੈ ਕੇ ਦਿਨੇਸ਼ ਸਿੰਘ ਬੱਬੂ ਪਹੁੰਚੇ ਹਲਕਾ ਭੋਆ ਦੇ ਪਿੰਡ ਸੇਹੋੜੇ ਕਲਾਂ 'ਚ। ਇੱਥੇ ਭਾਰਤੀ ਕਿਸਾਨ ਯੂਨੀਅਨ ਨੇ ਪਹੁੰਚ ਕੇ ਕਾਲੀ ਝੰਡੀ ਦੱਸ ਕੇ ਦਿਨੇਸ਼ ਬੱਬੂ ਦਾ ਕੀਤਾ ਵਿਰੋਧ। ਦੂਜੀ ਤਰਫ HULCHAL PUNJAB DEE team ਨੇ ਦਿਨੇਸ਼ ਸਿੰਘ ਬੱਬੂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦੱਸਿਆ ਕਿ ਸਾਨੂੰ ਪਿੰਡਾਂ-ਪਿੰਡਾਂ 'ਚ ਜਾ ਕੇ ਲੋਕਾਂ ਨੇ ਬਹੁਤ ਆਦਰ ਸਨਮਾਨ ਦਿੱਤਾ। ਦੂਜੀ ਤਰਫ ਦਿਨੇਸ਼ ਸਿੰਘ ਬੱਬੂ ਦਾ ਇਹ ਵੀ ਕਹਿਣਾ ਹੈ ਕਿ ਮੈਂ ਇੱਕ ਕਿਸਾਨ ਪੁੱਤਰ ਹਾਂ, ਕਿਸਾਨਾਂ ਨਾਲ ਚਾਰ ਵਾਰੀ ਬੈਠ ਚੁੱਕਿਆ ਹਾਂ ਅਤੇ ਇਸ ਸਮੇਂ ਚੁਣਾਵਾਂ ਦਾ ਸਮਾਂ ਹੈ। ਦਿਨੇਸ਼ ਸਿੰਘ ਬੱਬੂ ਦਾ ਕਹਿਣਾ ਹੈ ਕਿ ਇਹ ਸਵਾਲ ਕਿਸਾਨਾਂ ਨੂੰ, ਉਹਨਾਂ ਸਰਕਾਰਾਂ ਨੂੰ ਕਹਿਣਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਕਿਹਾ ਸੀ ਸਾਡੀ ਸਰਕਾਰ ਬਣਾਓ ਤੇ ਅਸੀਂ ਉਸ ਤੋਂ ਅਗਲੇ ਦਿਨ ਐਮਐਸਪੀ ਲਾਗੂ ਕਰਾਂਗੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੈਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੇਵਾਦਾਰ ਹੋਣ ਦੇ ਨਾਤੇ ਜੋ ਬੀਜੇਪੀ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਜੋ ਇਹਨਾਂ ਨੇ ਖਨੌਰੀ ਬਾਰਡਰ ਤੇ ਕਿੱਲ ਗੱਡੇ ਨੇ ਔਰ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਔਰ ਸਾਡਾ ਇੱਕ ਸ਼ੁਭ ਕਰਨ ਉੱਥੇ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ, ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ। ਔਰ ਜਿਹੜਾ ਅ, ਅਜੇ ਮਿਸ਼ਰਾ ਟਹਿਣੀ ਆ, ਉਹਦੀ ਗੱਡੀ ਨਾਲ ਜਿਹੜੇ ਕਿਸਾਨ, ਚਾਰ ਕਿਸਾਨ ਤੇ ਇੱਕ ਪੱਤਰਕਾਰ ਦੜ- ਦਰੜਿਆ ਗਿਆ, ਉਹ ਮਾਰੇ ਗਏ ਨੇ, ਉਹਦੀ ਕੋਈ ਗੱਲ ਸੁਣਵਾਈ ਨਹੀਂ। ਜਿੰਨਾ ਚਿਰ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੇ ਐਮਐਸਪੀ ਵਗੈਰਾ, ਉਹ ਜਿੰਨਾ ਚਿਰ ਪੂਰੇ ਨਹੀਂ ਹੁੰਦੇ, ਓਨਾ ਚਿਰ ਤੱਕ ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ। ਇਹਨਾਂ ਨੂੰ ਘਰਾਂ ਚੋਂ ਨਿਕਲਣ ਨਹੀਂ ਦਿਆਂਗੇ, ਜਿੱਥੇ ਵੀ ਜਾਂਦੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ ਆਪਾਂ। ਮੈਂ ਕਿਹਾ ਜੀ ਇਨ ਬਿਨ ਫਰਕ ਪਊਗਾ, ਇਹ ਪੰਜਾਬ ਦੇ ਵਿੱਚੋਂ ਛੱਡ ਕੇ ਬਾਹਰਲੀਆਂ ਸਟੇਟਾਂ 'ਚ ਵੀ ਨਹੀਂ ਜਿੱਤ ਸਕਦੇ ਔਰ ਇਹ ਇਹਨਾਂ ਦਾ ਬੀਜੇਪੀ ਦਾ ਵਿਰੋਧ ਕਰਦੇ ਰਵਾਂਗੇ, ਜਿੱਦਾਂ ਜਿੰਨਾ ਚਿਰ ਇਲੈਕਸ਼ਨ ਹੈ ਇਹਨਾਂ ਦਾ ਵਿਰੋਧ ਕਰਾਂਗੇ ਠੋਕ ਕੇ।
ਸਰ, ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਸੇਵਾਦਾਰ ਹਾਂ। ਅਸੀਂ ਅੱਜ ਇੱਥੇ ਭੋਆ ਹਲਕੇ ਦੇ ਵਿੱਚ ਸਹੋੜੇ ਅੱਡੇ ਦੇ ਵਿੱਚ ਜਿਹੜਾ ਪ੍ਰੋਗਰਾਮ ਸੀ ਬੀਜੇਪੀ ਦਾ, ਉਹਦੇ ਖਿਲਾਫ ਜਿਹੜਾ ਹੈ ਉਹ ਰੋਸ ਮੁਜ਼ਾਹਰਾ ਕਰਨ ਆਏ ਆ ਇੱਥੇ ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ ਨਾਲ, ਕਿਉਂਕਿ ਜੋ ਵੀ ਅਜੇ ਤੱਕ ਇਹਨਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਕੀਤਾ, ਜੋ ਦਿੱਲੀ ਜਾਣ ਤੋਂ ਸਾਨੂੰ ਰੋਕਿਆ, ਜੋ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦਾ ਵਾਅਦਾ ਕਰਕੇ ਮੁੱਕਰੇ, ਜੋ ਡੈਮਾਂ ਦੇ ਉੱਤੇ ਜੋ ਇਹਨਾਂ ਨੇ ਪੰਜਾਬ ਦਾ ਕਬਜ਼ਾ ਜਿਹੜਾ ਉਹ ਛੁਡਾ ਕੇ ਸੈਂਟਰ ਦਾ ਸਾਰਾ ਕਬਜ਼ਾ ਕਰ ਲਿਆ, ਜਾਂ ਜੋ ਵੀ ਇਹ ਕਾਰਪੋਰੇਟ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਆ, ਪ੍ਰਾਈਵੇਟ ਪਲੇਅਰ ਦੇ ਹੱਥਾਂ ਦੇ ਵਿੱਚ, ਉਹਦਾ ਵਿਰੋਧ ਕਰਨ ਵਾਸਤੇ ਜਿਹੜਾ ਆ ਅਸੀਂ ਇਹਨਾਂ ਨੂੰ ਥਾਂ ਥਾਂ ਪਿੰਡ ਪਿੰਡ ਘੇਰ ਰਹੇ ਹਾਂ ਜਾ ਕੇ, ਵੀ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਜਿਹੜੀਆਂ ਗਲਤੀਆਂ ਕੀਤੀਆਂ ਉਹਦਾ ਖਮਿਆਜਾ ਜਿਹੜਾ ਉਹ ਵੋਟਾਂ ਦੇ ਵਿੱਚ ਸਾਨੂੰ ਭੁਗਤਣਾ ਪਏਗਾ। ਇਸ ਕਰਕੇ ਅਸੀਂ ਜਿਹੜਾ ਆ ਉਹ ਥਾਂ ਥਾਂ ਜਾ ਕੇ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਚਾਹੁੰਦੇ ਹੋ?
ਦੇਖੋ, ਮੈਂ ਤਾਂ ਇੱਥੇ ਇੱਕ ਪਾਰਟੀ ਮੀਟਿੰਗ ਤੇ ਆਇਆ ਹੈਗਾ, ਠੀਕ ਹੈ ਜੀ। ਔਰ ਬੀਜੇਪੀ 'ਚ ਬਹੁਤ ਉਤਸ਼ਾਹ ਹੈ, ਲਗਾਤਾਰ ਬੀਜੇਪੀ ਦੇ ਲੋਕ ਹਰ ਪ੍ਰੋਗਰਾਮ 'ਚ ਵ- ਵੱਧ ਚੜ੍ਹ ਕੇ ਆਏ ਕਰਦੇ।
ਸਰ, ਜਿਵੇਂ ਕਿ ਅੱਜ ਕਿਸਾਨਾਂ ਪਾਸੋਂ ਤੁਹਾਨੂੰ ਵਿਰੋਧ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਯਾਰ, ਕਿਸਾਨਾਂ ਨਾਲ ਮੈਂ ਇੱਕ ਵਾਰੀ, ਮੈਂ ਚਾਰ ਵਾਰੀ ਬੈਠ ਲਿਆ ਕਿਸਾਨਾਂ ਨਾਲ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਠੀਕ ਹੈ ਜੀ।
ਤੁਹਾਡੀ ਗੱਲਬਾਤ ਵੀ ਹੋਈ ਹੈ ਕਿਸਾਨਾਂ ਨਾਲ?
ਅੱਜ ਵੋਟਾਂ ਦਾ ਟਾਈਮ ਹੈ, ਉਹਨਾਂ ਨੂੰ ਘੇਰਨਾ ਜਿਹੜੇ ਕਹਿੰਦੇ ਸੀ ਅਸੀਂ ਸ- ਸਰਕਾਰ ਬਣਾਓ ਤਾਂ ਅਗਲੇ ਦਿਨ ਐਮਐਸਪੀ ਦੇ ਦਿਆਂਗੇ, ਜਾਂ ਕਹਿੰਦੇ ਕ- ਕ- ਆਪਣੇ ਅਨਮੋਲ ਗਗਨ ਮਾਨ ਕਹਿੰਦੀ, ਉਹਨੂੰ ਜਾਂ ਪਤਾ ਹੀ ਨਹੀਂ,
ਚੁਟਕੀਆਂ ਵਜਾ ਵਜਾ ਕੇ।
ਭਗਵੰਤ ਮਾਨ ਨਾਲ ਗੱਲ ਕਰਨ ਜਾ ਕੇ।
ਉਹਨਾਂ ਨੂੰ ਘੇਰਨਾ। ਬੀਜੇਪੀ ਇਹਨਾਂ ਨੂੰ ਘੇਰੇ ਕਰਦੇ, ਬਾਕੀ ਨੂੰ ਘੇਰਨਾ ਕਰਕੇ।
ਆਪ ਵਾਲਿਆਂ ਨੂੰ ਘੇਰਨ।